ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅੱਜ ਅਸਤੀਫਾ ਦੇ ਦਿੱਤਾ। ਇਹਦੇ ਬਾਰੇ ਵੈਸੇ ਅਸੀਂ ਕਈ ਵਾਰ ਚਰਚਾ ਕਰ ਰਹੇ ਸੀ ਵੀ ਜਿੰਨਾ ਪ੍ਰੈਸ਼ਰ ਧਾਮੀ ਸਾਹਿਬ ਦੇ ਉੱਤੇ ਪੈ ਗਿਆ, ਸ਼ਰੀਫ ਆਦਮੀ ਨੇ, ਨਿਆਂ ਪਸੰਦ ਵਿਅਕਤੀ ਨੇ, ਉਹ ਇੰਨਾ ਪ੍ਰੈਸ਼ਰ ਝੱਲ ਨਹੀਂ ਸਕਦੇ। ਪਰ ਸਵਾਲ ਇਹ ਹੈ ਵੀ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਤਾਂ ਉਸ ਵਕਤ ਉਹਨਾਂ ਨੇ 14 ਮੈਂਬਰਸ ਦਾ ਵੀ ਜ਼ਿਕਰ ਕੀਤਾ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਉਸ ਵਕਤ ਮੌਜੂਦ ਸੀਗੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਰਿਪੋਰਟ ਬਣਾਈ ਗਈ, ਕਿਉਂਕਿ ਉਹਨਾਂ ਨੇ ਆਪਣੇ ਅਸਤੀਫੇ ਦੀ ਜਿਹੜੀ ਇਬਾਰਤ ਹੈ ਉਹ ਜਥੇਦਾਰ ਰਘਬੀਰ ਸਿੰਘ ਹੋਣਾਂ ਦੀ ਪੋਸਟ ਦੇ ਆਧਾਰ ਦੇ ਉੱਤੇ ਬਣਾਈ ਹੈ ਕਿ ਜਥੇਦਾਰ ਸਾਹਿਬ ਨੇ ਜਿਹੜੀ ਪੋਸਟ ਲਿਖੀ ਉਹਦੇ ਵਿੱਚ ਕਿਹਾ ਕਿ ਇਸ ਤਰ੍ਹਾਂ ਜਲੀਲ ਕਰਕੇ ਕਿਸੇ ਜਥੇਦਾਰ ਸਾਹਿਬਾਨ ਨੂੰ ਘਰ ਤੋਰਿਆ ਜਾਣਾ ਜਿਹੜਾ ਇਹ ਬਹੁਤ ਮੰਦਭਾਗਾ, ਬਹੁਤ ਮਾੜੀ ਗੱਲ ਹੈ। ਤੇ ਹੁਣ ਭੱਟੀ ਸਾਹਿਬ, ਤੁਹਾਤੋਂ ਇਹ ਜਾਣਨਾ ਚਾਹੁੰਦੇ ਆ ਵੀ ਅਗਲਾ SGPC ਦਾ ਭਵਿੱਖ ਕੀ ਹੋ ਸਕਦਾ? ਉਹ 14 ਮੈਂਬਰ ਵੀ ਅਸਤੀਫਾ ਦੇਣਗੇ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਘਰ ਵਾਪਸੀ ਹੋਏਗੀ? ਜੀ ਭੱਟੀ ਸਾਹਿਬ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਕਿ ਬੜੇ ਬੇਆਬ ਕਿਸੇ ਹਮ ਨਿਕਲੇ।
ਹਜ਼ਾਰੋਂ ਖਾਹਿਸ਼ੇਂ ਐਸੀ ਕਿ ਹਰ ਖਾਹਿਸ਼ ਪੇ ਦਮ ਨਿਕਲੇ।
ਧਾਮੀ ਸਾਹਿਬ ਦੀ ਉਹ ਹਾਲਤ, ਇੱਕ ਚੋਰ ਜੋ ਫੜਿਆ ਜਾਂਦਾ ਨਾ, ਉਹਨੂੰ ਰਾਜਾ ਕਹਿੰਦਾ ਵੀ ਭਾਈ ਤੇਰੇ ਕੋਲ ਤਿੰਨ ਵਿਕਲਪ ਆ, ਇੱਕ ਤੇ 100 ਗੰਢੇ ਖਾਣ ਦਾ ਤੇ 100 ਰੁਪਈਆ ਭਰਨ ਦਾ ਤੇ 100 ਛਿੱਤਰ। ਉਹ 100 ਰੁਪਈਆ ਭਰਨ ਦੀ ਬਜਾਏ ਪਹਿਲਾਂ ਗੰਢੇ ਖਾਂਦਾ ਵਾ, ਫਿਰ ਛਿੱਤਰ ਖਾਂਦਾ, ਨਹੀਂ ਖਾਦੇ ਤੇ ਫਿਰ 100 ਰੁਪਈਆ ਭਰਦਾ ਵਾ। ਸਵਾਲ ਤਦ ਸੀਗਾ ਜਿਸ ਦਿਨ ਉਹ ਤਿੰਨ ਮੈਂਬਰੀ ਕਮੇਟੀ ਨੇ ਰਿਪੋਰਟ ਪੇਸ਼ ਕੀਤੀ ਸੀ, ਉਸ ਦਿਨ ਧਾਮੀ ਸਾਹਿਬ ਕਹਿੰਦੇ ਮੈਂ ਨਹੀਂ ਮੰਨਦਾ ਇਹਨੂੰ, ਆ ਚੁੱਕੋ ਮੇਰਾ ਅਸਤੀਫਾ, ਮੈਂ ਤੇ ਮੰਨਦਾ ਵਾਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ। ਉਹਨਾਂ ਨੇ ਕਿਹਾ ਸੀ ਵੀ ਤਿੰਨ ਮੈਂਬਰੀ ਕਮੇਟੀ ਨੂੰ ਕੋਈ ਅਧਿਕਾਰ ਨਹੀਂਗਾ ਬਕਾਇਦਾ ਤੌਰ ਤੇ ਜਾਂਚ ਕਰਨ ਦਾ। ਜੇ ਕੋਈ ਇਹੋ ਜਿਹੀ ਗੱਲ ਹੈਗੀ ਤੇ ਸਾਨੂੰ ਭੇਜਿਆ ਜਾਵੇ। ਤੇ ਅੱਜ ਧਾਮੀ ਸਾਹਿਬ ਕਹਿੰਦੇ ਸਾਡੇ ਕੋਲ ਕਈ ਗੱਲਾਂ, ਦੱਸੋ, ਦੱਸੋ ਤੁਸੀਂ, ਹੈ ਕੋਈ ਨਹੀਂ। ਦੱਸ ਦਿਓ ਕਿਹੜੇ ਜਥੇਦਾਰ ਦੀ ਜਿਹੜੀ ਹੈਗੀ ਸੀ ਜਾਂਚ ਸ਼੍ਰੋਮਣੀ ਕਮੇਟੀ ਦੀ ਕੀਤੀ ਸੀ, ਦੱਸ ਦਿਓ।
ਨਹੀਂ, ਉਹ ਤੇ ਕਹਿ ਰਹੇ ਸੀ, ਕਹਿੰਦੇ ਇਤਿਹਾਸ 'ਚ ਪਹਿਲਾਂ ਬਹੁਤ ਵਾਰ ਏਦਾਂ ਹੋਇਆ।
ਮੈਂ ਕਿਹਾ ਦੱਸੋ ਕਿਹੜੇ ਹੈ, ਮੈਂ ਦੱਸਦਾ। ਜਥੇਦਾਰ ਗੁਰਦਿਆਲ ਸਿੰਘ ਅਜਲੋਹਾ ਵਿਦੇਸ਼ ਜਾਂਦੇ ਨੇ ਤੇ ਜਿਹੜੇ ਮਨਜੀਤ ਸਿੰਘ ਜੀਕੇ ਦੇ ਪਿਤਾ ਜਥੇਦਾਰ ਸੰਤੋਖ ਸਿੰਘ ਦਿੱਲੀ, ਉਹ ਇੱਕ ਸ਼ਿਕਾਇਤ ਕਰਦੇ ਨੇ।
ਸ਼ਿਕਾਇਤ ਆਉਂਦੀ ਆ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਵਿਦੇਸ਼ਾਂ ਚੋਂ ਲਿਫਾਫੇ ਇਕੱਠੇ ਕਰਦੇ ਆ, ਡਾਲਰ ਇਕੱਠੇ ਕਰਦੇ ਨੇ। ਜਦੋਂ ਇਹ ਗੱਲ ਹੁੰਦੀ ਆ ਤੇ ਜਥੇਦਾਰ ਗੁਰਚਰਨ ਸਿੰਘ ਟੋਹੜਾ ਸਿਆਣਪ ਵਰਤਦੇ ਵੀ ਇਹ ਜਥੇਦਾਰ ਦਾ ਮਾਮਲਾ ਵਾ, ਅਸੀਂ ਨਹੀਂ ਇਹਦੀ ਜਾਂਚ ਕਰ ਸਕਦੇ। ਉਸੇ ਵੇਲੇ ਉਹ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੂੰ ਭੇਜਦੇ ਨੇ। ਬੇਸਿਕਲੀ ਹੈੱਡ ਗ੍ਰੰਥੀ ਦਰਬਾਰ ਸਿੰਘ ਦਾ ਰੁਤਬਾ ਜਿਹੜਾ ਵਾ ਉਹ ਜਥੇਦਾਰ ਦੀ ਅਕਾਲ ਤਖਤ ਤੋਂ ਸੁਪਰੀਮ ਆ। ਲੇਕਿਨ ਜਿਸ ਤਰੀਕੇ ਨਾਲ ਸਾਡੀ ਭਾਰਤ ਦੀ ਸੁਪਰੀਮ ਕੋਰਟ ਹੈ ਨਾ, ਦੇਸ਼ ਦੇ ਰਾਸ਼ਟਰਪਤੀ ਨੂੰ ਸਹੁੰ ਉਹ ਚੁਕਾਉਂਦੇ ਨੇ ਜਿਹੜੇ ਸੁਪਰੀਮ ਕੋਰਟ ਦੇ ਮੁੱਖ ਜੱਜ ਹੁੰਦੇ ਨੇ, ਤੇ ਸਹੁੰ ਚੁੱਕਣ ਤੋਂ ਬਾਅਦ ਰਾਸ਼ਟਰਪਤੀ ਸੁਪਰੀਮ ਹੋ ਜਾਂਦਾ। ਉਹ ਪੜਤਾਲ ਹੁੰਦੀ ਆ, ਹੈੱਡ ਗ੍ਰੰਥੀ ਪੜਤਾਲ ਕਰਦਾ ਵਾ, ਪੜਤਾਲ ਕਰਨ ਤੋਂ ਬਾਅਦ ਇਹ ਗੱਲ ਝੂਠੀ ਤੇ ਫਿਰ ਬਕਾਇਦਾ ਤੌਰ ਤੇ ਜਿਹੜਾ ਜਥੇਦਾਰ ਸੰਤੋਖ ਸਿੰਘ ਦਿੱਲੀ ਸੀ, ਉਹਨੂੰ ਅਕਾਲ ਤਖਤ ਤੋਂ ਤਨਖਾਹ ਲਈ ਜਾਂਦੀ ਹੈ ਵੀ ਤੂੰ ਇੱਕ ਜਥੇਦਾਰ ਦੇ ਉੱਤੇ ਝੂਠੇ ਇਲਜ਼ਾਮ ਲਾਏ ਨੇ। ਐਸੀ ਪਰੰਪਰਾ। ਜੇ ਧਾਮੀ ਸਾਹਿਬ ਕਹਿੰਦੇ ਸਾਡੇ ਕੋਲ ਹੈਗੇ, ਦੱਸਣ ਕਿਹੜੀ ਗੱਲ, ਕਿਹੜੇ ਸਬੂਤ ਹੈਗੇ, ਦੱਸੋ ਤੁਸੀਂ ਕੋਈ ਦੱਸੋ। ਗਿਆਨੀ ਕੇਵਲ ਸਿੰਘ ਦੀ ਛੁੱਟੀ ਕੀਤੀ, ਪ੍ਰੋਫੈਸਰ ਮਨਜੀਤ ਸਿੰਘ ਦੀ ਕੀਤੀ, ਭਾਈ ਰਣਜੀਤ ਸਿੰਘ ਦੀ ਕੀਤੀ, ਇਹੋ ਜਿਹੇ ਕੋਈ ਇਲਜ਼ਾਮ ਕਰੇ ਕਿ ਨਹੀਂ ਲਾਈ ਗਈ ਕੋਈ? ਸਿੱਧੀ ਛੁੱਟੀ ਕਰ ਦਿੱਤੀ ਉਹਨਾਂ ਨੇ, ਜਾਓ ਜੀ ਘਰ ਨੂੰ। ਇਸ ਕਰਕੇ ਤੁਸੀਂ ਕਰ ਸਕਦੇ ਸੀ, ਉੱਦਾਂ ਛੁੱਟੀ ਤੁਸੀਂ ਕਰ ਦਿੰਦੇ ਵੀ ਵੇਖੋ ਜੀ ਉਹਨਾਂ ਦੇ ਕੰਮ ਤੋਂ ਸੰਤੁਸ਼ਟ ਨਹੀਂ ਸੰਗਤ, ਇਸ ਕਰਕੇ ਅਸੀਂ ਉਹਨਾਂ ਦੀ ਜਗ੍ਹਾ ਤੇ ਨਵਾਂ ਜਥੇਦਾਰ ਨਿਯੁਕਤ ਕਰਨ ਜਾ ਰਹੇ, ਕਹਿ ਸਕਦੇ ਸੀ। ਉਹਨੂੰ ਜਲੀਲ ਕਰਨਾ, ਉਹੋ ਜਿਹੇ ਤੁਸੀਂ ਦੋਸ਼ ਲਾ ਕੇ ਕਿੰਨੀ ਸ਼ਰਮ ਦੀ ਗੱਲ। ਇਸ ਕਰਕੇ ਧਾਮੀ ਸਾਹਿਬ ਜਿਹੜੀ ਗੱਲ ਤੁਸੀਂ ਕਰਦੇ ਹੋ, ਬੜੇ ਬੇਆਬਰੂ ਹੋ ਕੇ, ਤੇਰੇ ਕੂਚੇ ਸੇ ਹਮ ਨਿਕਲੇ, ਨਾ ਇੱਧਰ ਕਰੇ ਨਾ ਉਧਰ ਕਰੇ, ਹੁਣ ਕਿਹੜੇ ਪਾਸੇ ਜਾਣਾ ਇਹ ਨਹੀਂ ਪਤਾ। ਧਾਮੀ ਸਾਹਿਬ ਇੱਕ ਸ਼ਰੀਫ ਆਦਮੀ ਨੇ, ਇਸ ਗੱਲ ਤੋਂ ਮੈਂ ਭੱਜਦਾ ਨਹੀਂ, ਭ੍ਰਿਸ਼ਟਾਚਾਰੀ ਨਹੀਂ, ਲੇਕਿਨ ਉਹਨਾਂ ਦੇ ਨਾਂ ਦੇ ਉੱਤੇ ਕਈ ਲੋਕਾਂ ਨੇ ਭ੍ਰਿਸ਼ਟਾਚਾਰ ਕੀਤਾ ਜਿਨ੍ਹਾਂ ਦੀ ਸ਼ਾਇਦ ਧਾਮੀ ਸਾਹਿਬ ਨੂੰ ਜਾਣਕਾਰੀ ਨਹੀਂ। ਸਾਡੇ ਕੋਲ ਸੂਚਨਾ ਆ ਜਾਂਦੀ ਹੈ ਤੇ ਅਸੀਂ ਉਦੋਂ ਲਵਾਂਗੇ ਨਾ ਜਦੋਂ ਉਹ ਸਾਨੂੰ ਲਿਖ ਕੇ ਦੇਣਗੇ, ਹਾਂ ਜੀ ਆਹ ਬੰਦੇ ਨੇ ਇੰਨੇ ਪੈਸੇ ਲਏ, ਫਿਰ ਲਿਖਾਂਗੇ, ਬਾਈ ਨੇਮ ਲਿਖਾਂਗੇ, ਬੋਲਾਂਗੇ ਵੀ। ਲੇਕਿਨ ਸਾਡੇ ਕੋਲ ਇਨਫੋਰਮੇਸ਼ਨ ਹੈਗੀ। ਧਾਮੀ ਸਾਹਿਬ ਕੱਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਹੀਂ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਲੰਮੇ ਸਮੇਂ ਤੋਂ ਪ੍ਰਧਾਨ ਹੁਸ਼ਿਆਰਪੁਰ ਦੇ। ਇਹ ਪਹਿਲਾਂ ਮਾਨਦਾਨ ਚ ਹੁੰਦੇ ਸੀਗੇ, ਫਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਰਲੇ, ਉਹਨਾਂ ਤੋਂ ਬਾਅਦ ਬਾਦਲਾਂ ਨਾਲ।
2020 ਚ ਇਹਨਾਂ ਨੂੰ ਪ੍ਰਧਾਨ ਬਣਾਉਣਾ ਸੀ, ਬੀਬੀ ਜਗੀਰ ਕੌਰ ਵਿਰਕ ਸੀਗੀ, ਉਹਨੇ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ ਜੇ ਤੁਸੀਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਨਹੀਂ ਬਣਾਉਣਾ ਨਾ, ਆ ਚੁੱਕੋ ਆਪਣੀਆਂ ਬਾਕੀ ਪ੍ਰਧਾਨਗੀਆਂ। ਤੇ ਵੱਡੇ ਬਾਦਲ ਦੀ ਸਿਫਾਰਿਸ਼ ਤੇ ਸੁਖਬੀਰ ਸਿੰਘ ਬਾਦਲ ਨੂੰ ਮਜਬੂਰਨ ਪ੍ਰਧਾਨ ਬਣਾਇਆ ਗਿਆ ਸੀ ਤੇ ਧਾਮੀ ਨੂੰ ਕਹਿ ਤਾ ਜੀ ਠਹਿਰ ਜਿਹੜੀ, ਉਹਨੂੰ ਮੁੱਖ ਸਕੱਤਰ ਲਾਤਾ ਸੀ sgpc ਦਾ। 2021 ਤੋਂ ਪ੍ਰਧਾਨ ਧਾਮੀ ਸਾਹਿਬ ਆ ਰਹੇ। ਧਾਮੀ ਸਾਹਿਬ ਜੇ ਅਸਤੀਫਾ ਦੇਣਾ ਸੀ ਤੇ ਤਿੰਨ ਸੰਸਥਾਵਾਂ ਦਾ ਨੁਕਸਾਨ ਕੀਤਾ ਸੀ, ਤਿੰਨ ਸੰਸਥਾਵਾਂ ਦਾ। ਤੁਹਾਡੀ ਵਜ੍ਹਾ ਕਰਕੇ ਅਕਾਲ ਤਖਤ ਦੀ ਆਭਾ ਨੂੰ ਠੇਸ ਪੁੱਜੀ। ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ, ਤੁਹਾਡੀ ਡਿਊਟੀ ਬਣਦੀ ਸੀ ਅਕਾਲ ਤਖਤ ਨੂੰ ਸਮਰਪਿਤ ਹੋਣ ਦੀ। ਤੁਸੀਂ ਅਕਾਲ ਤਖਤ ਨੂੰ ਸਮਰਪਿਤ ਬਿਲਕੁਲ ਨਹੀਂ ਹੋਏ। ਤੁਸੀਂ ਅਕਾਲ ਤਖਤ ਦੇ ਵਿਰੁੱਧ ਵੀ ਡਟੇ, ਉਹਦੇ ਹੱਕ 'ਚ ਵੀ ਡਟੇ। ਇੱਕ ਪਾਸੇ ਕਹਿ ਦਿੱਤਾ ਵੀ 7 ਮੈਂਬਰੀ ਕਮੇਟੀ ਦੀ ਜਿਹੜੀ ਬਕਾਇਦਾ ਤੌਰ ਤੇ ਆਦੇਸ਼ ਉਹ ਇੰਪਲੀਮੈਂਟ ਕੀਤੇ ਜਾਣਗੇ, ਤੇ ਦੂਸਰੇ ਪਾਸੇ ਬਾਦਲਾਂ 'ਚ ਜਾ ਕੇ ਤੁਸੀਂ ਜਿਹੜੀ ਸੀ ਝੋਲੇ ਉੱਥੇ ਜਾ ਕੇ ਚੌਕੀਆਂ ਭਰਦੇ ਰਹੇ। ਕੀ ਤੁਸੀਂ ਉੱਥੇ ਕੀਤਾ ਕੁਝ ਜਾ ਕੇ? ਪਹਿਲਾਂ ਤੁਸੀਂ ਮੀਟਿੰਗ ਕਾਲ ਨਹੀਂ ਕੀਤੀ, 7 ਮੈਂਬਰੀ ਕਮੇਟੀ ਜੇ ਮੀਟਿੰਗ ਕਾਲ ਕੀਤੀ ਹੈ ਤੇ ਕੀਤਾ ਕੁਛ ਨਹੀਂ। ਪਹਿਲਾਂ ਤੁਸੀਂ ਅਕਾਲ ਤਖਤ ਨੂੰ ਟਿੱਸ ਜਾਣਿਆ। ਅਕਾਲ ਤਖਤ ਦੇ ਉੱਤੇ ਕਦੀ ਵੀ ਬਾਦਲ ਕੇ ਪੇਸ਼ ਨਾ ਹੁੰਦੇ ਜੇ ਕਿਤੇ ਧਾਮੀ ਸਾਹਿਬ ਸਾਥ ਨਾ ਦਿੰਦੇ। ਧਾਮੀ ਸਾਹਿਬ ਦਿੱਤਾ ਜੀ ਤੁਸੀਂ ਆ ਜਾਓ ਮੈਂ ਸਾਂਭ ਲੂੰਗਾ, ਤੇ ਸਾਂਭਿਆ ਫਿਰ ਨਾ ਗਿਆ। ਤਨਖਾਹ ਵੀ ਲੱਗੀ ਤੇ ਉਹਨੂੰ ਬਾਗੀ ਵੀ ਹੋਣਾ ਪਿਆ ਮੁੜ ਕੇ। ਇੱਕ ਵਾਰੀ ਨਹੀਂ, ਚਾਰ ਵਾਰੀ ਬਾਗੀ ਹੋਏ ਹੋ। ਹੁਣ ਤੁਸੀਂ ਆਪ ਸਿਆਣੇ ਹੋ, ਉਹਦਾ ਨੁਕਸਾਨ ਵੀ ਹੋ ਗਿਆ। ਤੇ ਤੀਸਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਤੁਸੀਂ ਪ੍ਰਧਾਨ ਹੋਏ, ਇਸੇ ਮੰਚ ਤੋਂ ਕਿਹਾ ਸੀ ਧਾਮੀ ਸਾਹਿਬ ਅਸਤੀਫਾ ਨਾ ਦਿਓ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਅਕਾਲ ਤਖਤ ਦੇ ਹੁਕਮ ਨੂੰ ਇੰਪਲੀਮੈਂਟ ਕਰ ਜੋ, ਇਤਿਹਾਸ ਨਾਂ ਲਿਖਾ ਜਾਓਗੇ, ਸ਼ਹੀਦਾਂ 'ਚ ਲਿਖਾ ਜਾਓਗੇ, ਜਰਨੈਲਾਂ ਲਿਖਾ ਜਾਓਗੇ।
ਸਾਹਿਬ, ਪੱਟੀ ਸਾਹਿਬ, ਇੱਥੇ ਇੱਕ ਸਵਾਲ ਹੋਰ ਆ ਕਿ ਧਾਮੀ ਸਾਹਿਬ ਤਾਂ ਇਹ ਵੀ ਅਰਜ਼ ਕਰ ਰਹੇ ਆ ਜਥੇਦਾਰ ਅਕਾਲ ਤਖਤ ਸਾਹਿਬ ਦੇ ਅੱਗੇ ਕਿ ਜਿਹੜਾ ਤੁਸੀਂ ਮੈਨੂੰ 7 ਮੈਂਬਰੀ ਕਮੇਟੀ ਦੀ ਅਗਵਾਈ ਕਰਨ ਦਾ ਜਿਹੜਾ ਮੈਨੂੰ ਮੌਕਾ ਦਿੱਤਾ, ਜਿਹੜਾ ਮੈਨੂੰ ਮਾਣ ਦਿੱਤਾ, ਵੀ ਮੈਨੂੰ ਉਹ ਤੋਂ ਵੀ ਫਾਰਗ ਕਰ ਦਿਓ, ਮੇਰੇ ਕੋਲੋਂ ਉਹ ਜਿਹੜੀ ਜ਼ਿੰਮੇਵਾਰੀ ਆ ਨਹੀਂ ਨਿਭਾਈ ਜਾ ਰਹੀ। ਦਰਅਸਲ ਪੱਟੀ ਸਾਹਿਬ, ਇਹ ਰੌਲਾ ਸਾਰਾ ਸ਼ੁਰੂ ਹੀ ਉਦੋਂ ਹੋਇਆ ਜਦੋਂ 7 ਮੈਂਬਰੀ ਕਮੇਟੀ ਦੇ 6 ਮੈਂਬਰ ਜਿਹੜੇ ਆ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਵੀ ਤੁਸੀਂ ਸਾਡੀ ਮੀਟਿੰਗ ਕਿਉਂ ਨਹੀਂ ਕਰ ਰਹੇ, ਭਰਤੀ ਪ੍ਰਕਿਰਿਆ ਤੁਸੀਂ ਸ਼ੁਰੂ ਕਰ ਲਈ ਹੈ ਤੇ ਸਾਡਾ ਵਿੱਚ ਯੋਗਦਾਨ ਨਹੀਂ ਤੁਸੀਂ ਪਵਾਉਂਦੇ ਪਏ। ਇਹ ਸਾਰਾ ਮਾਮਲਾ ਹੀ ਉਦੋਂ ਸ਼ੁਰੂ ਹੁੰਦਾ। ਪੱਟੀ ਸਾਹਿਬ, 16 ਤਰੀਕ ਦੀ ਵੀ ਮੀਟਿੰਗ ਸੀਗੀ, ਉਹ ਜਿਹੜੀ ਆ ਕੈਂਸਲ ਹੋ ਗਈ, ਹੁਣ 18 ਕੱਲ ਇਹ ਮੀਟਿੰਗ ਹੋਣੀ ਸੀਗੀ ਤੇ ਅੱਜ ਧਾਮੀ ਸਾਹਿਬ ਅਸਤੀਫਾ ਦੇ ਗਏ ਆ।
ਵੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿਣ ਡਿਆ ਵੀ ਜੇ ਤੁਸੀਂ ਅਸਤੀਫਾ ਦੇਣਾ ਸੀ ਤੇ ਪਹਿਲਾਂ ਦੇ ਦੇਣਾ ਸੀ ਕਿ ਮੈਂ ਇਸ ਦੇ ਕਾਬਲ ਨਹੀਂ ਜੀ, ਮੈਂ ਇਹ ਜ਼ਿੰਮੇਵਾਰੀ ਸੰਭਾਲ ਨਹੀਂ ਸਕਦਾ, ਚੁੱਕੋ ਆਪਣਾ ਅਸਤੀਫਾ ਤੇ ਮੈਂ ਘਰ ਨੂੰ ਚੱਲਿਆ। ਉਹੀ 100 ਗੁੰਡੇ 100 ਰੁਪਈਆ ਤੇ 100 ਛਿੱਤਰਾਂ ਵਾਲੀ ਗੱਲ ਕਰਕੇ ਤੇ ਬੜੇ ਬੇਆਬਰੂ ਹੋ ਕੇ ਤੁਸੀਂ ਜਾ ਰਹੇ ਹੋ ਇੱਥੋਂ। ਇਹੋ ਜਿਹੇ ਤਰੀਕੇ ਨਾਲ ਕਦੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਘਰ ਨੂੰ ਤੋਰਿਆ ਗਿਆ। ਜਦੋਂ ਦਾ ਮੈਂ ਇੱਥੇ ਬਕਾਇਦਾ ਤੇ ਕੰਮ ਕਰ ਰਿਹਾ ਵਾਂ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਅਸਤੀਫਾ ਦਿੱਤਾ ਸੀ ਆਪਣੀ ਸਿਹਤ ਦੇ ਬਿਹਾਫ ਤੇ, ਮੇਰੀ ਸਿਹਤ ਆਗਿਆ ਨਹੀਂ ਦਿੰਦੀ ਕੰਮ ਕਰਨ ਦੀ, ਲੇਕਿਨ ਉਹਦਾ ਅਸਤੀਫਾ ਪ੍ਰਵਾਨ ਨਹੀਂ ਸੀ ਕੀਤਾ, ਸਿਰਫ ਉਹਨੂੰ ਜਲੀਲ ਕਰਨਾ ਸੀਗਾ। ਉਹ ਟੌਹੜੇ ਦੇ ਹੱਕ 'ਚ ਗਿਆ, ਖਿਲਾਫ ਨਹੀਂ ਗਿਆ। ਅੱਜ ਤੁਸੀਂ ਜਿਸ ਤਰੀਕੇ ਨਾਲ ਕੰਮ ਕੀਤਾ ਤੇ ਮੈਂ ਸੋਚਦਾ ਵੀ ਇਹ ਕੋਈ ਸਿਆਣਪ ਵਾਲੀ ਗੱਲ ਨਹੀਂ। ਇਸ ਮੰਚ ਤੋਂ ਮੈਂ ਕਿੰਨੀ ਵਾਰੀ ਧਾਮੀ ਸਾਹਿਬ ਕਿਹਾ ਸੀਗਾ, ਅਸਤੀਫਾ ਦੇ ਕੇ ਖੁਦਕੁਸ਼ੀ ਨਾ ਕਰਿਓ, ਪੰਥਕ ਰਵਾਇਤਾਂ ਮੁਤਾਬਕ ਪੰਥਕ ਰਵਾਇਤਾਂ ਨੂੰ ਲਾਗੂ ਕਰੋ, ਅਕਾਲ ਤਖਤ ਨੂੰ ਸਮਰਪਿਤ ਹੋ ਜਾਓ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀਗਾ ਵੀ ਇੱਕ ਅਕਾਲ ਤਖਤ ਤੋਂ 1000 ਅਕਾਲੀ ਦਲ ਬਣਾਏ ਜਾ ਸਕਦੇ ਆ, 1000 ਅਕਾਲੀ ਦਲ ਇੱਕ ਅਕਾਲ ਤਖਤ ਨਹੀਂ ਬਣਾ ਸਕਦਾ। ਲੇਕਿਨ ਤੁਸੀਂ ਨਾ 13 ਚੋਂ ਰਹੇ, ਨਾ ਟੋਕਰੀ ਚੋਂ ਰਹੇ, ਨਾ ਬੇਰਾਂ ਚੋਂ ਰਹੇ। ਇਸ ਕਰਕੇ ਤੁਸੀਂ ਤੇ ਵੇਖੋ ਨਾ ਉਹਨਾਂ ਵਾਸਤੇ ਠੀਕ ਰਹੇ, ਨਾ ਅਕਾਲ ਤਖਤ ਤੇ ਨਾ ਆਪਣੀ ਸੰਸਥਾ ਵਾਸਤੇ ਤੁਸੀਂ ਜੇ ਠੀਕ ਰਹੇ। ਤੁਸੀਂ ਵੇਖੋ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਛੁੱਟੀ ਕੀਤੀ ਹੈ, ਉਹਨਾਂ ਨੇ ਤੁਹਾਡੇ ਅਸਤੀਫੇ ਤੇ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਧਾਮੀ ਦਾ ਅਸਤੀਫਾ ਦੁਖਦਾਇਕ, ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਪੰਥਕ ਪਰੰਪਰਾ ਤੇ ਮਰਿਆਦਾ ਦੀ ਜਾਣਕਾਰੀ ਤੋਂ ਸੱਖਣੇ 5-7 ਕੁ ਨੇਤਾਵਾਂ ਵੱਲੋਂ ਆਪਣੀਆਂ ਨਿੱਜੀ ਲਾਲਸਾਵਾਂ ਦੀ ਪੂਰਤੀ ਹਿੱਤ ਇੱਕ ਵਿਅਕਤੀ ਵਿਸ਼ੇਸ਼ ਦੀ ਰਾਜਨੀਤੀ ਨੂੰ ਜਿੰਦਾ ਰੱਖਣ ਲਈ ਪੰਥਕ ਸੰਸਥਾਵਾਂ ਨੂੰ ਪੇਤਲਾ ਕੀਤਾ ਜਾ ਰਿਹਾ ਹੈ। ਪੰਥਕ ਸੋਚ ਦੀ ਤਰਜਮਾਨੀ ਕਰਨ ਵਾਲਿਆਂ ਨੂੰ ਜਲੀਲ ਕਰਕੇ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ ਹੈ, ਜਾਂ ਫਿਰ ਦਬਾਅ ਹੀ ਇਸ ਤਰ੍ਹਾਂ ਬਣਾਇਆ ਜਾਂਦਾ ਹੈ ਕਿ ਬੰਦਾ ਖੁਦ ਲਾਂਭੇ ਹੋਣ ਲਈ ਮਜਬੂਰ ਹੋ ਜਾਂਦਾ ਹੈ। ਹੇ ਅਕਾਲ ਪੁਰਖ ਜੀ, ਆਪਣੀਆਂ ਗੁਰੂ ਪੰਥ ਦੀਆਂ ਸੰਸਥਾਵਾਂ ਤੇ ਮਿਹਰ ਭਰਿਆ ਹੱਥ ਰੱਖੋ। ਉਹਨਾਂ ਨੇ ਫਿਰ ਇਹਨਾਂ ਦੇ ਹੱਕ 'ਚ ਭੁਗਤਿਆ, ਮੇਰੀ ਛੁੱਟੀ ਕਰਤੀ, ਕੋਈ ਗੱਲ ਨਹੀਂ।
ਨਹੀਂ, ਏਦਾਂ ਤੇ ਬੀਬੀ ਜਗੀਰ ਕੌਰ ਹੁਣੀ ਵੀ ਧਾਮੀ ਸਾਹਿਬ ਦੇ ਹੱਕ 'ਚ ਭੁਗਤੇ ਆ, ਉਹਨਾਂ ਨੇ ਵੀ ਇਹੋ ਗੱਲ ਕਹੀ ਆ ਵੀ ਧਾਮੀ ਸਾਹਿਬ ਵਧੀਆ ਬੰਦੇ ਆ, ਪਰ ਅੰਡਰ ਪ੍ਰੈਸ਼ਰ ਸੀਗੇ। ਹੁਣ ਇਹ ਅੰਡਰ ਪ੍ਰੈਸ਼ਰ ਜਿਹੜਾ, ਇਹ ਜਿਹੜਾ ਅੰਡਰ ਸ਼ਬਦ ਆ ਨਾ ਵੀ ਹੇਠਾਂ, ਇਹ ਹੇਠਾਂ ਜਾਂ ਉੱਪਰ ਜਾਂ ਸੱਜਿਓਂ ਜਾਂ ਖੱਬਿਓਂ, ਇਹ ਇਸ ਵੇਲੇ ਪੰਥਕ ਸਿਆਸਤ ਦੇ ਵਿੱਚ ਇੱਕ ਬੁਝਾਰਤ ਬਣਿਆ ਪਿਆ।
ਨਹੀਂ, ਬੀਬੀ ਜਗੀਰ ਕੌਰ ਦਾ ਸਿਆਸੀ ਬਿਆਨ ਮੈਂ ਉਹਦੇ ਬਾਰੇ ਗੱਲ ਟਿੱਪਣੀ ਨਹੀਂ ਕਰਦਾ।
ਨਹੀਂ, ਬਿਲਕੁਲ ਠੀਕ ਗੱਲ।
ਸਾਡੇ ਕੁਝ ਵਿਦਵਾਨ ਇਹ ਗੱਲ ਕਹਿੰਦੇ ਆ ਵੀ ਇਹਨਾਂ ਦਾ ਅਸਤੀਫਾ ਅੰਤਰਿਮ ਕਮੇਟੀ ਪ੍ਰਵਾਨ ਨਹੀਂ ਕਰੇਗੀ। ਮੈਂ ਕਿਹਾ ਧਾਮੀ ਸਾਹਿਬ ਜੇ ਵਾਪਸ ਆਉਣਗੇ ਤੇ ਥੁੱਕ ਕੇ ਚੱਟਣ ਵਾਲੀ ਗੱਲ ਹੋਊ।
ਨਹੀਂ, ਧਾਮੀ ਸਾਹਿਬ ਵਾਪਸ ਨਹੀਂ ਆਉਂਦੇ।
ਤੁਸੀਂ ਕਹਿੰਦੇ ਹੋ ਨਾ, ਮੈਂ ਤੁਹਾਡੀ ਗੱਲ ਕਹਿਣ ਡਿਆ, ਮੈਂ ਇੱਕ ਕਿੱਸਾ ਨਹੀਂ ਛੇੜਨਾ ਚਾਹੁੰਦਾ।
ਜੀ।
ਜੇ ਉਹ ਛੇੜਦੇ ਆ ਤੇ ਸਾਰੀ ਬਿੱਲੀ ਥੱਲਿਓਂ ਬਾਹਰ ਕਰਦੇ ਆ। ਮੈਂ ਛੇੜੂਗਾ ਕਿਤੇ ਅੱਜ ਨਹੀਂ। ਅੱਜ ਅਸੀਂ ਸਿਰਫ ਇਸੇ ਤੇ ਕੇਂਦਰਿਤ ਕਰਾਂਗੇ ਵੀ ਧਾਮੀ ਸਾਹਿਬ ਨੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ ਜਿਹੜੀ ਕਾਰਵਾਈ ਕੀਤੀ ਹੈ ਕਵੇਲੇ ਕੀਤੀ ਹੈ, ਸਮੇਂ ਸਿਰ ਨਹੀਂ ਕੀਤੀ। ਜੇ ਸਮੇਂ ਸਿਰ ਕਰਦੇ ਤੇ ਇਹਦਾ ਸਿੱਟਾ ਕੁਝ ਹੋਰ ਹੁੰਦਾ, ਇਹਦਾ ਨਤੀਜਾ ਕੁਝ ਹੋਰ ਹੁੰਦਾ, ਲੇਕਿਨ ਨਹੀਂ ਕੀਤੀ। ਕਿਉਂ ਨਹੀਂ ਕੀਤੀ ਸਾਨੂੰ ਨਹੀਂ ਪਤਾ ਇਸ ਗੱਲ ਦਾ। ਲੇਕਿਨ ਬਾਦਲ ਕੇ ਇਸ ਵੇਲੇ ਇੱਕ ਨੁਕਾਤੀ ਪ੍ਰੋਗਰਾਮ ਲੈ ਕੇ ਤੁਰੇ ਆ। 20 ਤਰੀਕ ਤੱਕ ਸਾਡੀ ਜਿਹੜੀ ਆ ਉਹ ਭਰਤੀ ਮੁਕੰਮਲ ਹੋ ਜਾਣੀ ਆ। ਪਹਿਲੀ ਨੂੰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਐਲਾਨ ਦਿਆਂਗੇ, ਫਿਰ ਵੇਖਾਂਗੇ ਕਿਹੜੇ ਰਾਜੇ ਦੀ ਪ੍ਰਜਾ ਹੁੰਦੀ ਹੈ। ਹੁਣ ਜਿਹੜੀ ਨਾਲ ਦਾ ਬਹਾਨਾ ਬਣਾਇਆ, ਕਹਿੰਦੇ ਜਿਹੜਾ ਜਥੇਦਾਰ ਸਾਹਿਬ ਨੇ ਕਿਹਾ ਵੀ ਮੈਂ ਇਹਦੀ ਕਾਰਵਾਈ ਜਿਹੜੀ ਭਾਈ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ, ਮੈਂ ਉਹਦੀ ਨਿੰਦਾ ਕਰਦਾ ਵਾਂ ਤੇ ਇਹਨੂੰ ਮੰਦਭਾਗਾ ਦੱਸਿਆ, ਮੈਂ ਇਹਨੂੰ ਲੈ ਕੇ ਅਸਤੀਫਾ ਦੇ ਰਿਹਾ। ਨਾਲ ਕਹਿਣਾ ਵੀ ਇੱਥੇ ਤੇ ਪਹਿਲਾਂ ਫੈਸਲਾ ਦੱਸੋ ਕਿਹੜਾ ਫੈਸਲਾ ਹੋਇਆ। ਆਫ the record ਮੈਂ ਦੱਸ ਦਿੰਦਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸਮੇਂ ਜਥੇਦਾਰਾਂ ਦੇ ਇੱਕ ਇੱਕ ਮਹੀਨੇ ਦਾ ਟੂਰ ਵਿਦੇਸ਼ ਦਾ ਹੁੰਦਾ ਸੀ। ਲੋਕਾਂ ਦੇ ਘਰਾਂ ਤੁਰੇ ਫਿਰਦੇ ਸੀ ਡਾਲਰ ਗਰਾਉਣ ਵਾਸਤੇ, ਤੁਹਾਡੀ ਅਰਦਾਸ ਕਰ ਦਿੰਦੇ ਆ ਜੀ। ਜਥੇਦਾਰ ਟੌਹੜੇ ਕੋਲ ਚਿੱਠੀਆਂ ਆਉਂਦੀਆਂ ਨੇ, ਉਹ ਤਿੰਨ ਤਖਤ ਜਥੇਦਾਰ ਨੂੰ ਕਹਿੰਦੇ ਜੀ ਆ ਪੜ੍ਹ ਲਓ ਚਿੱਠੀਆਂ ਕੀ ਕਹਿੰਦੀਆਂ, ਤੇ ਮੈਨੂੰ ਇਹ ਦੱਸ ਦਿਓ ਕਿ ਇੱਥੇ ਧਰਮ ਪ੍ਰਚਾਰ ਹੋ ਗਿਆ। ਜੇ ਤੁਸੀਂ ਬੰਦੇ ਦੇ ਪੁੱਤ ਨਾ ਬਣੇ ਤੇ ਫਿਰ ਮੈਂ ਇਹ ਚਿੱਠੀਆਂ ਜਿਹੜੀਆਂ ਅੰਤਰ ਕਮੇਟੀ 'ਚ ਰੱਖ ਦੇਣੀਆਂ ਜੀ। ਤੇ ਮੁੜ ਕੇ ਅੰਤਰ ਕਮੇਟੀ 'ਚੋਂ ਫੈਸਲਾ ਤਾਂ ਵੇਖਿਓ ਜੀ, ਤੇ ਫੈਸਲਾ ਤਾਂ ਉਹੀ ਹੋਣਾ ਸੀ ਜੋ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਹਿਣਾ ਸੀਗਾ। ਲੇਕਿਨ ਉਦੋਂ ਬਾਅਦ ਇਹਨਾਂ ਤੇ ਜਾਬਤਾ ਲੱਗਾ। ਜਦੋਂ ਕੋਈ ਬਾਹਰੋਂ ਪ੍ਰੋਗਰਾਮ ਹੁੰਦਾ ਸੀ, ਉਹ ਸ਼੍ਰੋਮਣੀ ਕਮੇਟੀ ਲਿਖਦੇ ਸੀ ਵੀ ਸਾਨੂੰ ਇਹ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਤੇ ਫਿਰ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ ਤੇ ਮਹਿਸੂਸ ਕਰਦੇ ਵੀ ਕੀ ਜਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ।
ਤੇ ਮੁੜ ਕੇ ਗਿਆਨੀ ਗੁਰਬਚਨ ਸਿੰਘ ਹੋਰੀਂ ਆਏ, ਬਾਅਦ ਵਿੱਚ ਜਿਹੜੇ ਜਥੇਦਾਰ ਉਹਨਾਂ ਨੇ ਪੁੱਛਿਆ ਹੀ ਕਿਸੇ ਨੂੰ ਵੀ ਬਾਹਰ ਕਦੋਂ ਚੱਲੇ, ਕਦੋਂ ਆਏ ਤੁਸੀਂ। ਇਸ ਕਰਕੇ ਮੈਂ ਨਹੀਂ ਕਹਿੰਦਾ ਨਹੀਂ ਹੋਈ, ਤੁਸੀਂ ਦੱਸ ਦਿਓ ਤੇ ਮੈਂ ਤੁਹਾਨੂੰ ਦੱਸ ਦਿੱਤਾ, ਉਹ ਸਭ ਆਫ the record ਸੀਗੀ। ਕਿ ਉਹ ਕੱਲਿਆਂ ਨੂੰ ਬੁਲਾਇਆ ਸੀ, ਕੱਲੇ ਜਥੇਦਾਰ ਟੌਹੜਾ ਬੈਠੇ ਸੀਗੇ, ਗੱਲ ਕਿਵੇਂ ਨਿਕਲੀ ਉਹਨਾਂ ਕਿਸੇ ਕੋਲ ਗਿਆ ਕਿ ਜੀ ਸਾਡੇ ਕੋਲ ਵੀ ਆ ਗਈ। ਧਾਮੀ ਸਾਹਿਬ, ਤੁਹਾਡੇ 'ਚ ਇੰਨੀ ਹਿੰਮਤ ਨਹੀਂ ਤੁਸੀਂ ਇਹ ਸਟੈਂਡ ਲੈ ਸਕੋ। ਜੇ ਐਤਕੀ ਤੁਸੀਂ ਜਿਹੜਾ ਸੀ ਪ੍ਰਧਾਨ ਨਾ ਬਣਦੇ 2024 ਚ, ਮੇਰੇ ਖਿਆਲ ਤੁਸੀਂ ਆਪਣੀ ਜਿਹੜੀ ਸੀ ਨਾ ਸਾਫ ਸੁਥਰੀ ਲੋਈ ਲੈ ਕੇ ਘਰੋਂ ਜਾਂਦੇ, ਸਾਫ ਸੁਥਰੀ ਛਵੀ ਲੈ ਕੇ ਜਾਂਦੇ। ਹੁਣ ਇਤਿਹਾਸ ਦੇ ਪੰਨਿਆਂ ਦੇ ਉੱਤੇ ਤੁਹਾਨੂੰ ਅਕਾਲ ਤਖਤ ਦੇ ਸਿੱਖ ਪੰਥ ਤੇ ਕੌਮ ਦੇ ਗੱਦਾਰ ਲਿਖਿਆ ਜਾਊ। ਜੇ ਇਹ ਲਿਖਿਆ ਗਿਆ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਇਹਦਾ ਅਸਰ ਪਊਗਾ। ਇਸ ਕਰਕੇ ਜਿਹੜਾ ਤੁਸੀਂ ਅਸਤੀਫਾ ਇਸ ਵੇਲੇ ਦਿੱਤਾ ਵਾ, ਹੁਣ ਤੁਹਾਨੂੰ ਡਟਣਾ ਚਾਹੀਦਾ ਸੀ, ਖਲੋਣਾ ਚਾਹੀਦਾ ਸੀ ਅਕਾਲ ਤਖਤ ਦੇ ਨਾਲ। ਜੇ ਤੁਸੀਂ ਖਲੋ ਕੇ ਕੰਮ ਕਰਦੇ।
ਤੇ ਪੱਟੀ ਸਾਹਿਬ, ਜੇਕਰ ਧਾਮੀ ਸਾਹਿਬ ਵਾਪਸ ਨਹੀਂ ਆਉਂਦੇ ਤਾਂ ਫੇਰ ਜਿਹੜੇ ਮੀਤ ਪ੍ਰਧਾਨ ਆ, ਮੇਰਾ ਖਿਆਲ ਰਘੁਜੀਤ ਵਿਰਕ, ਜਿਹੜੇ ਉਸ ਕਮੇਟੀ ਦੇ ਮੈਂਬਰ ਵੀ ਸੀਗੇ ਜਿਨ੍ਹਾਂ ਨੇ ਜਥੇਦਾਰ ਹਰਪ੍ਰੀਤ ਸਿੰਘ ਵਾਲੇ ਮਾਮਲੇ 'ਚ ਤਫਤੀਸ਼ ਕੀਤੀ ਸੀਗੀ, ਉਹਨਾਂ ਨੂੰ ਪ੍ਰਧਾਨਗੀ ਸੌਂਪੀ ਜਾ ਸਕਦੀ ਹੈ?
ਵੇਖੋ, ਜਿਹੜੀ ਗੱਲ ਸੌਂਪਣ ਦੀ ਆ ਉਹ ਆਟੋਮੈਟਿਕਲੀ ਪ੍ਰਧਾਨ ਬਣ ਗਈ। ਜਿਹੜੀ ਅਗਲੀ ਮੀਟਿੰਗ ਹੋਣੀ ਉਹ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਦੀ ਪ੍ਰਧਾਨਗੀ ਹੇਠ ਹੋਣੀ ਹੈ। ਪਰ ਰਘੁਜੀਤ ਵਿਰਕ ਦੀ ਇੰਨੀ ਪਸਲੀ ਭਾਰ ਨਹੀਂ ਚੁੱਕਦੀ ਕਿ ਉਹ ਬਕਾਇਦਾ ਤੌਰ ਤੇ ਪ੍ਰਧਾਨਗੀ ਕਰ ਸਕਣ। ਉਹ ਕਿਸੇ ਵੀ ਕਾਗਜ਼ ਤੇ ਸਾਈਨ ਕਰਨ ਤੋਂ ਥਰ-ਥਰ ਕੰਬਦੇ ਵੀ ਮੈਂ ਸਾਈਨ ਨਹੀਂ ਕਰਦਾ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਕੋਲ ਤੇ ਹਰ ਫਾਈਲ ਹੋ ਕੇ ਜਾਣੀ ਹੈ, ਹੱਥਾਂ 'ਚ ਹੋ ਕੇ ਜਾਣੀ। ਇਹਦੀ ਪ੍ਰਕਿਰਿਆ ਕੀ ਹੈ? ਪਹਿਲੀ ਗੱਲ ਤੇ ਪਹਿਲੀ ਮੀਟਿੰਗ ਦੇ ਵਿੱਚ ਇਹਨਾਂ ਦਾ ਇੱਕ ਅਸਤੀਫਾ ਪ੍ਰਵਾਨ ਕੀਤਾ ਜਾਊਗਾ। ਦੂਸਰੀ ਮੀਟਿੰਗ ਤੁਸੀਂ ਜੇ ਪ੍ਰਧਾਨ ਚੁਣਨਾ ਚੁਣ ਲਓ, ਜੇ ਨਹੀਂ ਚੁਣਨਾ ਤੇ ਕੋਈ ਗੱਲ ਨਹੀਂ। ਹਾਂ, ਮੈਂਬਰ ਜੇ ਦਬਾਅ ਪਾਉਣ, ਲਿਖ ਕੇ ਦੇਣ ਮੈਂਬਰ ਵੀ ਨਹੀਂ ਜੀ ਤੁਸੀਂ ਪ੍ਰਧਾਨ ਚੁਣੋ ਰੂਟੀਨ ਮੁਤਾਬਕ, ਫਿਰ ਚੁਣਨਾ ਪਊ। ਜੇ ਨਹੀਂ ਪਾਉਂਦੇ ਫਿਰ ਦੂਸਰੀ ਮੀਟਿੰਗ ਹੋਏਗੀ। ਉਸ ਮੀਟਿੰਗ ਦੇ ਵਿੱਚ ਜਿਹੜਾ ਵਾ ਇੱਕ ਮੈਂਬਰ ਹੋਰ ਲਿਆ ਜਾਊਗਾ। ਫਿਰ ਤੀਸਰੀ ਮੀਟਿੰਗ ਹੋਏਗੀ। ਤੀਸਰੀ ਮੀਟਿੰਗ ਦੇ ਵਿੱਚ ਪ੍ਰਧਾਨ ਨੂੰ ਕਿਹਨੂੰ ਬਣਾਉਣਾ ਉਹਦੇ ਬਾਰੇ ਫੈਸਲਾ ਲਿਆ ਜਾਵੇਗਾ। ਅੱਜ ਦੀ ਡੇਟ ਦੇ ਵਿੱਚ ਰਜਿੰਦਰ ਸਿੰਘ ਮਹਿਤਾ 1996 ਤੋਂ ਮੈਂਬਰ ਨੇ, ਇੱਛਾ ਉਹ ਵੀ ਰੱਖਦੇ ਆ ਵੀ ਮੈਂ ਪ੍ਰਧਾਨ ਬਣਾਂ। ਗੁਰਚਰਨ ਸਿੰਘ ਗਰੇਵਾਲ ਵੀ ਰੱਖਦੇ ਮੈਂ ਪ੍ਰਧਾਨ ਬਣਾਂ।
ਤੇ ਸਾਡੇ ਚਾਵਲਾ ਸਾਹਿਬ ਨੇ ਉਹ ਵੀ ਰੱਖਦੇ ਵੀ ਮੈਂ ਪ੍ਰਧਾਨ ਬਣਾਂ। ਪ੍ਰਧਾਨ ਬਣਨ ਵਾਸਤੇ ਬੜੇ ਤੁਰੇ ਫਿਰਦੇ ਆ, ਜਿਹੜੇ ਕਹਿੰਦੇ ਅੱਖਾਂ ਬੰਦ ਕਰ ਲਾਂਗੇ, ਹੱਥ ਫੜ ਲਏ, ਜੋ ਸਹੀ ਕਹਿੰਦੇ ਕਰ ਲਿਓ। ਲੇਕਿਨ ਆਪਣੀ ਨਿੱਜੀ ਇੱਛਾ ਜਿਹੜੀ ਸੀ ਉਹ ਮਹਿਤਾ ਸਾਹਿਬ ਦੀ ਇਹ ਸੀ ਵੀ ਮੈਂ ਜਥੇਦਾਰ ਅਕਾਲ ਤਖਤ ਬਣਾਂ। ਨਹੀਂ ਬੂਰ ਪਿਆ, ਵੱਖਰੀ ਗੱਲ। ਜਨਰਲ ਸੈਕਟਰੀ ਦੀ ਪੋਸਟ ਤੱਕ ਰਹਿ ਕੇ ਆ ਗਏ ਨੇ ਉਹ। ਲੇਕਿਨ ਮੈਨੂੰ ਉਮੀਦ ਆ ਵੀ ਹੁਣ ਇਹਨਾਂ ਤਿੰਨਾਂ ਚੋਂ ਬੰਦਿਆਂ ਚੋਂ ਇੱਕ ਬੰਦਾ ਜਿਹੜਾ ਵਾ ਉਹ ਇਹਦੇ ਚ ਲਿਆ ਜਾਊਗਾ, ਲੈ ਕੇ ਪ੍ਰਧਾਨ ਕਿਹਨੂੰ ਬਣਾਉਂਦੇ ਤੇ ਅਸੀਂ ਕੋਈ ਟਿੱਪਣੀ ਨਹੀਂ ਕਰਨੀ ਹੈ ਜੀ। ਸਮਾਂ ਆਉਣ ਤੇ ਜ਼ਰੂਰ ਕਰਾਂਗੇ ਅਸੀਂ। ਤੇ
ਅੱਛਾ ਪੱਟੀ ਸਾਹਿਬ, ਥੋੜੀ ਜਿਹੀ ਟਿੱਪਣੀ, ਜਿਹੜੀ 19 ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਸਿੱਖ ਕਾਨਫਰੰਸ ਹੋ ਰਹੀ ਹੈ, ਜਿੱਥੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਸਨਮਾਨ ਹੋਣਾ, ਜਿੱਥੇ ਸਿੱਖ ਹਸਤੀਆਂ ਨੂੰ ਜਿਹੜਾ ਵਾ ਉਹ ਸੱਦਾ ਪੱਤਰ ਦਿੱਤਾ ਗਿਆ, ਸਾਰੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਸੱਦਾ ਪੱਤਰ ਦਿੱਤਾ ਗਿਆ, ਤੇ ਉਸ ਜਿਹੜੀ ਕਾਨਫਰੰਸ ਆ ਉਹਦੇ ਵਿੱਚ SGPC ਪ੍ਰਧਾਨ ਨੂੰ ਸੱਦਾ ਪੱਤਰ ਨਹੀਂ ਸੀ ਦਿੱਤਾ ਗਿਆ। ਤੇ ਹੁਣ ਜਦੋਂ SGPC ਪ੍ਰਧਾਨ ਆਪਣੇ ਅਹੁਦੇ ਤੋਂ ਫਾਰਗ ਹੋ ਗਏ ਆ, ਅਸਤੀਫਾ ਦੇ ਗਏ ਆ, ਤੇ ਕੀ ਹੁਣ SGPC ਪ੍ਰਧਾਨ ਜਿਹੜੇ ਕਹਿੰਦੇ ਆ ਵੀ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਇਹ ਉਸ ਸੰਮੇਲਨ ਦੇ ਵਿੱਚ ਜਾਣਗੇ ਦਿੱਲੀ?
ਵੇਖੋ, 19 ਤਰੀਕ ਨੂੰ ਜਿਹੜਾ ਸੱਦਾ ਦਿੱਤਾ ਗਿਆ ਉਹ ਸ਼ਾਮੀ 4:30 ਵਜੇ ਦਾ, ਤੇ 19 ਤਰੀਕ ਨੂੰ ਇੱਕ ਬਕਾਇਦਾ ਤੌਰ ਤੇ ਮੀਟਿੰਗ ਜਿਹੜੀ ਆ ਸੁਰਜੀਤ ਸਿੰਘ ਰੱਖੜੇ ਦੇ ਘਰ ਹੋ ਰਹੀ ਆ ਪਟਿਆਲੇ ਦੇ ਵਿੱਚ। ਸ਼ਾਇਦ ਉਹਦੇ ਵਿੱਚ ਮੈਨੂੰ ਉਮੀਦ ਆ ਵੀ ਗਿਆਨੀ ਹਰਪ੍ਰੀਤ ਸਿੰਘ ਸ਼ਾਮਲ ਹੋਣ।
ਉਹ ਮੀਟਿੰਗ ਮੇਰਾ ਖਿਆਲ ਪੱਟੀ ਸਾਹਿਬ ਉਹ ਕੱਲ ਹੈ, ਮੇਰਾ ਖਿਆਲ 18 ਦੀ ਹੈ।
ਉਹ ਅੱਗੇ ਪਾਤੀ, ਇੱਕ ਅੱਗੇ ਪਾਤੀ। ਉਹ ਕੱਲ ਦੀ ਮੀਟਿੰਗ ਕੀਤੀ ਨਾ ਜਿਹੜੀ ਆਪਣੀ 7 ਮੈਂਬਰੀ ਕਮੇਟੀ, ਉਹਦੇ ਕਰਕੇ ਅੱਗੇ ਪਾਤੀ ਹੈ।
ਅੱਛਾ ਅੱਛਾ।
ਕੱਲ ਵੀ 7 ਮੈਂਬਰੀ ਕਮੇਟੀ ਦੀ ਮੀਟਿੰਗ ਹੁੰਦੀ ਕਿ ਹੁੰਦੀ ਹੈ, ਉਹਦੇ ਬਾਰੇ ਕੋਈ ਸਹੀ ਰਿਪੋਰਟ ਨਹੀਂ ਹੈਗੀ।
ਉਹ ਤੇ ਹੁਣ ਹੋਣੀ ਨਹੀਂ ਨਾ, ਉਹ ਤੇ ਫਿਰ ਹੁਣ ਜਦੋਂ ਕਮੇਟੀ ਦੇ ਜਿਹੜੇ ਅਗਵਾਈ ਕਰ ਰਹੇ
ਛੱਡੀ ਉਹਨਾਂ ਨੇ, ਅਜੇ ਤੱਕ ਉਹਨਾਂ ਚੇਅਰਮੈਨ ਛੱਡੀ ਨਹੀਂ। ਉਹਨਾਂ ਇੰਨੀ ਗੱਲ ਕਹਿਤੀ ਵੀ ਮੈਂ ਜਥੇਦਾਰ ਅਕਾਲ ਤਖਤ ਨੂੰ ਲਿਖ ਕੇ ਦੂੰਗੀ, ਮੈਨੂੰ ਇਹ ਜ਼ਿੰਮੇ ਤੋਂ ਫਾਰਗ ਕੀਤਾ ਜਾਵੇ।
ਚਲੋ ਵੇਖ ਲੈਂਦੇ।
ਮੀਟਿੰਗ ਹੁੰਦੀ ਕਿ ਨਹੀਂ ਹੁੰਦੀ ਇਹ ਨਹੀਂ ਪਤਾ। ਜਿਹੜੀ ਪਰਸੋਂ 19 ਤਰੀਕ ਨੂੰ ਮੀਟਿੰਗ ਹੋ ਰਹੀ ਆ ਸੁਰਜੀਤ ਸਿੰਘ ਰਖੜੇ ਦੇ ਘਰ, ਉਸ ਮੀਟਿੰਗ ਦੇ ਵਿੱਚ ਉਮੀਦ ਆ ਵੀ ਦਰਸ਼ਨ ਸਿੰਘ ਰੱਖੜਾ, ਜਿਹਦੀ ਸਿੱਧੀ ਪ੍ਰਧਾਨ ਮੰਤਰੀ ਦਾ ਟੱਲੀ ਖੜਕਦੀ ਹੈ, ਉਹ ਵੀ ਆ ਰਹੇ ਨੇ ਉੱਥੇ। ਜੇ ਉਹ ਆ ਗਏ ਤੇ ਫਿਰ ਤੁਸੀਂ ਆਪ ਸਿਆਣੇ ਹੋ ਕਿ ਕਹਾਣੀ ਕੁਝ ਹੋਰ ਚੱਲਦੀ ਹੈ। ਗਿਆਨੀ ਹਰਪ੍ਰੀਤ ਨੂੰ ਇਹਨਾਂ ਦੇ ਸੁਰਖਰੂ ਕਰਕੇ ਘਰ ਨੂੰ ਭੇਜਤਾ, ਉਹਨੂੰ ਕਿਸੇ ਹੋਰ ਤਖਤ ਦਾ ਜਥੇਦਾਰ ਲਾ ਕੇ ਪੰਜ ਤਖਤਾਂ ਦੇ ਜਥੇਦਾਰਾਂ ਦੀ ਮੀਟਿੰਗ 'ਚ ਬਿਠਾਇਆ ਫਿਰ ਜਾਏਗਾ। ਉਹ ਕਿੱਥੇ ਲੱਗਦੀ ਸਾਰੇ ਬਾਰੇ ਮੈਂ ਕੁਛ ਨਹੀਂ ਕਹਿਣਾ, ਲੋਕ ਸਮਝਣਗੇ ਮੇਰੀ ਗੱਲ।
ਇਹ ਵੀ ਗੱਲ ਚੱਲਦੀ ਹੈ। ਕਿਉਂ? ਦੋ ਤਖਤਾਂ ਦੇ ਉੱਤੇ ਅੱਜ ਦੀ ਡੇਟ ਦੇ ਵਿੱਚ ਕਬਜ਼ਾ ਬੀਜੇਪੀ ਦਾ ਵਾ, ਪਟਨਾ ਸਾਹਿਬ ਵੀ, ਹਜੂਰ ਸਾਹਿਬ ਵੀ। ਜੇ ਇਸ ਖੇਲ ਦੇ ਵਿੱਚ, ਇਸ ਗੇਮ ਦੇ ਵਿੱਚ ਉਹ ਕਾਮਯਾਬ ਹੋ ਜਾਂਦੇ ਆ ਤੇ ਆਉਣ ਵਾਲੇ ਦਿਨਾਂ 'ਚ ਬਾਦਲ ਦਾ ਹੋਰ ਸੰਕਟ ਦੇ ਬੱਦਲ ਗਹਿਰੇ ਹੋ ਜਾਣਗੇ, ਬਹੁਤ ਗਹਿਰੇ ਹੋ ਜਾਣਗੇ। ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਕਿੱਥੇ ਨਹੀਂ ਬੁਲਾਇਆ ਜਾਂਦਾ। ਜੇ ਭਾਈ ਅੰਮ੍ਰਿਤਪਾਲ ਦੇ ਬਾਪੂ ਨੇ ਇੱਕ ਵੱਡਾ ਇਕੱਠ ਕੀਤਾ ਤੇ ਭਾਈ ਇੱਥੇ ਬੁਲਾ ਲਿਆ ਉਹਨਾਂ ਨੂੰ। ਜੇ ਮਸਤੂਆਣੇ ਹੋਇਆ ਜਿੱਥੇ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਦਾ ਅਵਾਰਡ ਦਿੱਤਾ ਗਿਆ, ਉੱਥੇ ਬੁਲਾ ਲਿਆ। ਜੇ ਹੋਰ ਇੱਕ ਬਠਿੰਡੇ ਇੱਕ ਭਾਈ ਜਗਤਾ ਜੀ ਹੋਇਆ, ਉੱਥੇ ਅਵਾਰਡ ਦਿੱਤਾ ਗਿਆ, ਉੱਥੇ ਬੁਲਾ ਲਿਆ ਉਹਨੂੰ। ਕਿੱਥੇ ਨਹੀਂ ਬੁਲਾਇਆ ਜਾਂਦਾ ਉਹਨਾਂ ਨੂੰ? ਉਹ ਹਰ ਜਗ੍ਹਾ ਆਪਣੇ ਤਰੀਕੇ ਦੇ ਸਲੀਕੇ ਨਾਲ ਨਵੀਂ ਕਹਾਣੀ ਛੇੜ ਕੇ ਤੇ ਠਾਹ ਸੋਟਾ ਉਹਨਾਂ ਦਾ ਬਾਦਲ ਪਰਿਵਾਰ ਤੇ ਹੁੰਦਾ ਵਾ। ਇਸ ਕਰਕੇ ਜਿਹੜੀ ਮੀਟਿੰਗ 19 ਤਰੀਕ ਨੂੰ ਜਿਹੜੀ ਮਹੱਤਵਪੂਰਨ ਮੀਟਿੰਗ ਆ, ਜਿਹੜੀ ਦਿੱਲੀ ਉਹ 4:30 ਵਜੇ ਬੁਲਾਈ ਆ, ਤੇ ਮੈਂ ਇਹ ਗੱਲ ਕਹੂੰ, ਉਸ ਮੀਟਿੰਗ ਦੀ ਕਨਵੈਨਸ਼ਨ ਆ ਨਾ, ਉਹਦੇ ਵਿੱਚ ਹੀ ਏਜੰਡਾ ਜਿਹੜਾ ਵਾ ਉਹ ਬਾਦਲਾਂ ਤੇ ਹੋਊਗਾ, ਹਮਲਾ ਹੋਊਗਾ। ਜੇ ਤੁਸੀਂ ਬਾਦਲਾਂ ਤੇ ਹਮਲਾ ਕਰਨਾ, ਫਿਰ ਪੰਥਕ ਮੀਟਿੰਗ ਨਹੀਂ ਹੋ ਸਕਦੀ, ਪੰਥਕ ਕਨਵੈਨਸ਼ਨ ਨਹੀਂ ਹੋ ਸਕਦੀ। ਫਿਰ ਉਹ ਦੂਸ਼ਣਬਾਜ਼ੀ ਕਨਵੈਨਸ਼ਨ ਹੋ ਸਕਦੀ, ਕਰ ਲਓ। ਪੰਥਕ ਕਨਵੈਨਸ਼ਨ ਤਦ ਹੋਊਗੀ ਜਦੋਂ ਤੁਸੀਂ ਇਹਨਾਂ ਗੱਲਾਂ ਤੋਂ ਉੱਠ ਕੇ ਪੰਥ ਦੇ ਮਸਲੇ ਵਿਚਾਰੋਗੇ। ਸਭ ਤੋਂ ਵੱਡਾ ਮਸਲਾ ਬੰਦੀ ਸਿੰਘਾਂ ਦੀ ਰਿਹਾਈ ਦਾ ਵਾ। ਦੂਸਰਾ ਵੱਡਾ ਮਸਲਾ ਭਾਈ ਅਜੁਨ ਦੀ ਫਾਂਸੀ ਦਾ ਵਾ। ਤੀਸਰਾ ਵੱਡਾ ਮਸਲਾ ਸਾਡੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਆ, ਅਜੇ ਤੱਕ ਉਹਨਾਂ ਦੀ ਕੁਛ ਬਣਿਆ ਨਹੀਂਗਾ, ਉਹਦੀ ਫਾਈਲ ਤੁਰੀ ਫਿਰਦੀ ਆ, ਉਹਨਾਂ ਦਾ ਮਸਲਾ ਵਾ। ਇਹ ਸਾਡੇ ਪੰਥਕ ਮਸਲੇ ਨੇ ਜਿਹੜੇ ਸਾਡੇ ਗੁਰਦੁਆਰੇ, ਗੋਦੀ ਗੁਰਦੁਆਰਾ, ਡਾਂਗਮਰ ਗੁਰਦੁਆਰਾ, ਜਿਹੜੇ ਇਸ ਵੇਲੇ ਕਬਜ਼ੇ ਹੇਠ ਨੇ, ਉਹਨਾਂ ਨੂੰ ਛਡਾਉਣ ਦਾ ਮਸਲਾ ਵਾ। ਮੰਗਾ ਜਿਹੜੇ ਸਿੱਖ ਵਾਸਤੇ ਉਹਨੇ ਘਰ ਢਾਉਣ ਦੀ ਗੱਲ ਕੀਤੀ ਜਾ ਰਹੀ, ਉਹਨਾਂ ਨੂੰ ਬਚਾਉਣ ਦਾ ਮਸਲਾ ਵਾ। ਇਹ ਮਸਲੇ ਪੰਥਕ ਮਸਲੇ ਸਾਡੇ ਹੈਗੇ ਨੇ। ਬੇਅਦਬੀਆਂ ਦਾ ਮਸਲਾ ਪੰਥਕ ਮਸਲਾ। ਜੇ ਤੇ ਇਹ ਮਸਲੇ ਵਿਚਾਰਨੇ ਤੇ ਫਿਰ ਅਸੀਂ ਪੰਥਕ ਕਨਵੈਨਸ਼ਨ ਕਹਿ ਸਕਦੇ ਹਾਂ। ਤੇ ਜੇ ਬਾਦਲਾਂ ਨੂੰ ਗਾਲਾਂ ਕੱਢਣੀਆਂ ਤੇ ਫਿਰ ਦੂਸ਼ਣਬਾਜ਼ੀ ਕਨਵੈਨਸ਼ਨ ਹੋਊਗੀ, ਫਿਰ ਪੰਥਕ ਨਹੀਂ ਕਿਹਾ ਜਾ ਸਕਦਾ।
ਪਰ ਪੱਟੀ ਸਾਹਿਬ, ਜੇ ਉੱਥੇ ਫਰਜ਼ ਕਰ ਲਓ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਬਾਦਲਾਂ ਦੇ ਖਿਲਾਫ ਉਹ ਕਨਵੈਨਸ਼ਨ ਰੱਖੀ ਗਈ ਹੈ, ਜਦੋਂ ਇਸ ਪੂਰੇ ਮਸਲੇ ਨੂੰ ਨੈਸ਼ਨਲ ਮੀਡੀਆ ਕਵਰ ਕਰੇਗਾ, ਹਾਲੇ ਤੱਕ ਨੈਸ਼ਨਲ ਮੀਡੀਆ ਦੇ ਵਿੱਚ ਅਕਾਲੀ ਦਲ ਦੀ ਕੋਈ ਬਹੁਤੀ ਚਰਚਾ ਨਹੀਂ ਹੋ ਰਹੀ, ਫਿਰ ਤਾਂ ਇਹ ਗੱਲ ਵੱਡੀ ਹੋ ਜਾਊਗੀ, ਕਿਉਂਕਿ ਦਿੱਲੀ ਦੇ ਵਿੱਚ ਜਦੋਂ ਕਨਵੈਨਸ਼ਨ ਹੋਏਗੀ, ਦਿੱਲੀ ਦੇ ਸਪੀਕਰਾਂ ਤੋਂ, ਦਿੱਲੀ ਦੇ ਮਾਈਕਾਂ ਤੋਂ ਜਦੋਂ ਇਹ ਆਵਾਜ਼ ਗੂੰਜੇਗੀ ਤਾਂ ਨੈਸ਼ਨਲ ਮੀਡੀਆ ਉਹਨੂੰ ਕਵਰ ਕਰੇਗਾ, ਫਿਰ ਤਾਂ ਇਹ ਗੱਲ ਵੱਡੀ ਹੋ ਜਾਊਗੀ।
ਕਿੰਨੀ ਕਿੰਨੀ ਕੁ ਵੱਡੀ ਹੋ ਜਾਊਗੀ?
ਕਿੰਨੀ ਕੁ ਵੱਡੀ ਹੋ ਜੂਗੀ? ਸਾਡੇ ਮਸਲੇ ਕਿਤੇ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਵੀ ਕਵਰ ਹੁੰਦੇ ਨੇ, ਇਹਦੀ ਗੱਲ ਨਹੀਂ ਹੁੰਦੀ। ਇਹ ਕਨਵੈਨਸ਼ਨ ਕਵਰ ਹੁੰਦੀਆਂ ਨਹੀਂ ਸਾਡੀਆਂ।
ਨਹੀਂ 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 ਨਹੀਂ, ਮੈਂ ਪੱਟੀ ਸਾਹਿਬ ਆਪਣੇ ਮਸਲਿਆਂ ਦੀ ਗੱਲ ਨਹੀਂ ਕਰ ਰਿਹਾ, ਨਾ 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 ਨਾ, ਮੈਂ ਇਹ ਗੱਲ ਕਰ ਰਿਹਾ ਵੀ ਜੇ ਇਸ ਕਨਵੈਨਸ਼ਨ 'ਚ ਕੇਵਲ ਇੱਕ ਨਕਾਤੀ ਮੁੱਦਾ ਹੁੰਦਾ, ਇੱਕੋ ਹੀ ਏਜੰਡਾ ਹੁੰਦਾ ਵੀ ਬਾਦਲਾਂ ਨੂੰ ਭੰਡਣਾ, ਤੇ ਇਹ ਗੱਲ ਫਿਰ ਵੱਡੀ ਹੋ ਜੂਗੀ ਵੀ ਅਕਾਲੀ ਦਲ ਜਿਹੜਾ ਵਾ ਇਸ ਵੇਲੇ ਸੰਕਟ 'ਚ ਆ। ਹਾਲੇ ਤੇ ਅਕਾਲੀ ਦਲ ਦੀਆਂ ਖਬਰਾਂ ਪੰਜਾਬ ਦੀ ਮਹਦੂਦ ਨੇ ਨਾ, ਪੰਜਾਬ ਦੇ ਅੰਦਰ ਅੰਦਰ ਹੀ ਚੱਲਦੀਆਂ ਨੇ ਨਾ।
ਤੇ ਭਾਜੀ ਜਦੋਂ ਉਹਨਾਂ ਦੇ ਬਰਾਬਰ ਕਹਿੰਦੇ ਕਨਵੈਨਸ਼ਨ ਇੱਕ ਹੋਰ ਹੋਊਗੀ, ਕਿ ਜਿਨ੍ਹਾਂ ਨੇ ਕਨਵੈਨਸ਼ਨ ਰੱਖੀ ਉਹਨਾਂ ਪੁੱਛੋ ਉਹ ਦੇਣ ਕਿਹਦੀ ਨੇ, ਉਹ ਦਿੱਲੀ ਕਮੇਟੀ ਦੇ ਕਬਜ਼ੇ ਕਿਹਦੇ ਸਿਰ ਤੇ ਹੋਏ ਸੀਗੇ? ਇਹ ਤੇ ਗਦਾਰੀ ਆ, ਲੋਕ ਕਹਿਣਗੇ ਵੀ ਗਦਾਰੀ ਆ ਬਾਦਲ ਨਾਲ। ਹਰਮੀਤ ਸਿੰਘ ਕਾਲਕਾ ਅਕਾਲੀ ਦਲ ਬਾਦਲ ਦਾ ਸੀ ਤੇ ਕਿਸੇ ਵੇਲੇ ਜਾ ਕੇ ਚੌਂਕੜੀ ਮਾਰ ਕੇ ਬਹਿੰਦਾ ਸੀ ਜਾ ਕੇ ਸਾਹਮਣੇ ਸੁਖਬੀਰ ਸਿੰਘ ਬਾਦਲ ਦੇ। ਇਸ ਕਰਕੇ ਜੋ ਕਹਿਣਗੇ ਤੇ ਅਗਲੇ ਦਿਨ ਜਵਾਬ ਵੀ ਉਹਦਾ ਉਸ ਵੇਲੇ ਆ ਜਾਊਗਾ। ਮੈਂ ਸਿਰਫ ਇਹ ਗੱਲ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਤੁਸੀਂ ਇਹਨੂੰ ਪੰਥਕ ਕਨਵੈਨਸ਼ਨ ਰੱਖੋ, ਇੱਥੇ ਪੰਥਕ ਮਸਲੇ ਵਿਚਾਰੋ। ਜੇ ਉਹ ਪੰਥਕ ਮਸਲੇ ਵਿਚਾਰੋਗੇ ਤੁਹਾਡੀ ਦੂਸ਼ਣ ਬਾਣੀ ਤੋਂ ਕਈ ਕਈ ਗੁਣਾ ਉੱਚੇ ਹੋ ਜਾਣਗੇ। ਇਹ ਹੁਣ ਤੁਸੀਂ ਵੇਖਣਾ ਵਾ ਵੀ ਆਪਣੇ ਆਪ ਨੂੰ ਉੱਚੇ ਕਰਨਾ ਵਾ, ਸੁੱਚੇ ਕਰਨਾ ਕਿ ਗੰਦ 'ਚ ਡਿੱਗਣਾ ਜਾ ਕੇ। ਇਸ ਕਰਕੇ ਉਹ ਜਿਹੜੀ ਕਨਵੈਨਸ਼ਨ ਆ ਉਹ ਅਜੇ ਤੱਕ ਹਾਲ ਦੀ ਘੜੀ ਜਾਂਦਾ ਮੈਨੂੰ ਬਾਦਲਾਂ ਦੇ ਖਿਲਾਫ ਹੋਏਗੀ, ਉਹ ਇਹ ਚੰਗੀ ਗੱਲ ਨਹੀਂ। ਠੀਕ ਆ, ਕੋਈ ਬੰਦਾ ਇੱਕ ਅੱਧਾ ਕੋਈ ਗੱਲ ਕਰ ਸਕਦਾ, ਕਰਨੀ ਚਾਹੀਦੀ ਵੀ ਬਾਦਲਾਂ ਨੇ ਬਹੁਤ ਨੁਕਸਾਨ ਕੀਤਾ, ਚੰਗੀ ਗੱਲ ਆ, ਲੇਕਿਨ ਪੰਥਕ ਮਸਲਾ ਵਿਚਾਰੋ ਤੁਸੀਂ ਉੱਤੇ। ਜੇ ਬਾਦਲਾਂ ਦੇ ਹੋਊਗੀ ਤੇ ਫਿਰ ਤੁਹਾਨੂੰ ਮੈਂ ਤਾਂ ਵੀ ਦੱਸ ਦਿਆਂ, ਤੁਹਾਨੂੰ ਬਹੁਤ ਹੀ ਕਵਰੇਜ ਜਿਹੜੀ ਨੈਸ਼ਨਲ ਨਹੀਂ ਦੇਣੀ, ਜੋ ਮਰਜ਼ੀ ਹੋ ਜਾਏ।
ਬਿਲਕੁਲ ਠੀਕ। ਹਾਂਜੀ।
ਜੇ ਕਿਤੇ ਬਾਦਲਾਂ ਦੇ ਮਸਲਾ ਕਿਤੇ ਦਿੱਤੀ ਨਾ ਤੇ ਤੁਹਾਨੂੰ ਨੈਸ਼ਨਲ ਮੀਡੀਆ ਤੇ ਬਹੁਤੀ ਕਵਰੇਜ ਨਹੀਂ ਦੇਣੀ ਫਿਰ। ਅੰਦਰਲੇ ਪੇਜ ਤੇ ਛੋਟੀ ਜਿਹੀ ਖਬਰ ਲੱਗੂ। ਤੇ ਜੇ ਤੁਸੀਂ ਪੰਥਕ ਮਸਲਿਆਂ ਦੀ ਗੱਲ ਕਰੋਗੇ ਤੇ ਫਰੰਟ ਪੇਜ ਤੇ ਛਪੂ।
ਜੀ, ਬਿਲਕੁਲ ਠੀਕ ਹੈ ਜੀ।
ਜੀ।
ਭੱਟੀ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।